ਇਹਦੇ ਵਿੱਚ ਸਾਨੂੰ ਇੱਕ ਰਾਤ ਲੇਟ ਨਾਈਟ ਇੱਕ ਇਤਲਾਹ ਮਿਲੀ ਸੀ ਕਿ ਪਿੰਡ ਗੁਰੂਸਰ ਸੈਣੇਵਾਲਾ ਵਿਖੇ ਇੱਕ ਬਾਂਸਲ ਪੰਪ ਹੈ, ਅ, ਇੱਥੋਂ ਅ, ਤਿੰਨ ਅਣਪਛਾਤੇ ਨੌਜਵਾਨਾਂ ਨੇ ਅ, ਅ, ਪੰਪ ਦੇ ਕਰਿੰਦੇ ਤੋਂ ਤਕਰੀਬਨ ਅਠਾਰਾਂ ਸੌ ਰੁਪਏ ਦੀ ਖੋਹ ਕੀਤੀ ਹੈ ਤੇ ਜਿਹਦੇ ਸੰਬੰਧੀ ਅਸੀਂ ਮੁਕੱਦਮਾ ਰਜਿਸਟਰ ਕੀਤਾ, ਮੁਕੱਦਮਾ ਨੰਬਰ ਚਾਲੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ ਤਿੰਨ ਪੰਜ ਬੀਐਨਐਸ ਥਾਣਾ ਸੰਗਤ ਵਿਖੇ। ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ, ਗ੍ਰਿਫਤਾਰ ਕਰਕੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਜੇਲ੍ਹ ਭੇਜਿਆ ਜਾਊਗਾ।